ਲਓ ਜੀ, ਸਾਰੇ ਨਜ਼ਾਰੇ ਲੈ ਰਹੇ ਨੇ ਇਸ ਟਾਈਮ ਮੀਂਹ ਦੇ। ਪਾਣੀ ਸਵੇਰੇ ਨਾ ਉਹ ਉੱਪਰ ਤੱਕ ਆ ਗਿਆ ਸੀਗਾ ਤੇ ਹੁਣ ਥੋੜ੍ਹਾ ਮੀਂਹ ਘਟਿਆ ਵਾ, ਪਰ ਹਲੇ ਵੀ ਪੈ ਰਿਹਾ ਵਾ। ਹੁਣ ਦੁਬਾਰਾ ਸ਼ੁਰੂ ਹੋ ਗਿਆ। ਉੱਧਰ ਲਿਆ।
ਮੈਂ ਥੋੜ੍ਹੀ ਜਾਣ ਕੇ ਕਰਨ ਡਿਆ।
ਇੱਧਰ ਖੜਾ ਦੇ।
ਉਧਰ ਚਲਾ ਕੇ ਆਵਾਂ?
ਉਹ ਇੱਧਰ ਖੜਾ ਦੇ ਲਿਆ ਕੇ। ਸਾਰੇ ਅੱਧੇ ਹੀ ਕਰਦੇ, ਜ਼ਿਆਦਾ ਹੀ ਤੈਨੂੰ ਘੁੰਮਣਾ ਮੀਂਹ 'ਚ। ਉੱਧਰ ਲਾ ਦੇ, ਉੱਧਰ ਪਰਲੇ ਪਾਸੇ। ਲਓ ਜੀ, ਇੱਥੇ ਸੇਫ ਆ ਆਪਣੀ ਬਾਈਕ। ਮੈਂ ਛੁੱਟੀ ਕੀਤੀ ਆ ਤੇ ਘਰ ਰੌਣਕ ਵੀ ਲੱਗੀ ਹੋਈ ਆ।
ਆ ਦੇਖਿਓ।
ਇਹ ਬੰਦਾ ਸਾਡਾ ਇਹ। ਕੱਲ੍ਹ ਦਾ, ਜਿਹੜਾ ਕੱਲ੍ਹ ਦਾ ਮੀਂਹ ਆ ਨਾ, 80% ਹੈਗਾ ਵਾ, ਅੱਜ 40 ਦੱਸਦਾ ਪਿਆ ਸੀਗਾ। ਤੇ ਸੋਚੋ ਯਾਰ, ਕੱਲ੍ਹ ਕਿੰਨਾ ਜ਼ਿਆਦਾ ਮੀਂਹ ਹੋ ਜਾਣਾ ਵਾ। ਤੇ ਆਪਣੀਆਂ ਜਿੰਨੀਆਂ ਬਾਈਕਾਂ ਵਗੈਰਾ ਨਾ ਇੱਧਰ ਲਗਾ ਦਿੱਤੀਆਂ ਵਾ, ਦੋ ਰਹਿ ਗਈਆਂ, ਦੋ ਇੱਧਰ ਵੀ ਕਰ ਦਾਂਗੇ। ਮੀਂਹ ਹਟਣ ਦੀ ਨਾ ਵੇਟ ਕਰਦੇ ਪਏ ਸੀਗੇ। ਪਾਣੀ ਬਹੁਤ ਖੜ੍ਹਾ, ਇਹਨੂੰ ਲੈ ਕੇ ਜਾਵਾਂਗੇ, ਕੋਈ ਉੱਚਾ ਹੈਗਾ ਵਾ। ਫਿਲਟਰ ਇਹਦਾ ਨਾ ਇੱਥੇ ਆ, ਜਿਹਦੇ ਕਰਕੇ ਪਾਣੀ ਵੜਨ ਦੇ ਚਾਂਸ ਬਹੁਤ ਘੱਟ ਜਾਂਦੇ ਆ। ਹੈਂ, ਹੁੰਦਾ ਨਾ ਉਹ ਥੱਲੇ ਹੁੰਦਾ ਵਾ ਫਿਲਟਰ, ਹੁਣ ਇਹਦਾ ਵਾ, ਇਹਦਾ ਇੱਥੇ ਆ ਫਿਲਟਰ, ਤੇ ਤਾਂ ਇਹ ਫਿਰ ਜਾਂ ਬਾਈ ਚਾਂਸ ਪਾਣੀ ਖਿੱਚੂਗਾ ਨਹੀਂ ਜਲਦੀ। ਸਲੈਂਸਰ ਡੁੱਬ ਵੀ ਜਾਵੇ, ਰੇਸ ਥੋੜ੍ਹੀ ਤੇਜ਼ ਰੱਖ ਲਾਂਗੇ ਤੇ ਘੱਟ ਚਾਂਸ ਹੁੰਦੇ ਆ। ਤੇ ਚਲੋ ਆਪਾਂ ਫਿਲਹਾਲ ਉਹ ਜਿਹੜਾ ਫਿਲਮਾਂ 'ਚ ਨਹੀਂ ਹੁੰਦੇ ਜਿਹੜੇ ਉਹ ਬੰਨ੍ਹਦੇ ਆ। ਨਹੀਂ ਨਹੀਂ, ਭਾਂਡੇ ਨਹੀਂ ਉਹ।
ਅਲੀ ਵਾਲਾ।
ਹਾਂ ਹਾਂ, ਅਲੀ ਬਾਬੇ ਵਾਲਾ।
ਮੇਰੇ ਉਹਦੀ ਚੱਪਲ ਤੈਰ ਰਹੀ, ਉਹਦੇ ਕਿਸੇ ਦੀ ਚੱਪਲ ਆਈ ਜਾ, ਮੈਂ ਤਾਂ ਲੈ ਆਇਆ ਦੇਖੀ ਜਾ, ਉਹ ਚੱਪਲ ਤੈਰਦੀ ਪਈ ਆ। ਉਹ ਚੱਪਲ।
ਜਿਹੜੇ ਦਵਾਈ ਲੈਣ ਨੂੰ ਖੜ੍ਹੇ ਆ, ਦਵਾਈ ਇੱਕ ਜਣੇ ਨੇ ਲੈਣੀ ਆ, ਬੰਦੇ ਚਾਰ ਜਾਊਗੇ।
ਉਹਨਾਂ ਦੀ ਲੈਣੀ ਜਾਣਾ ਸੀ ਸਾਰਾ।
ਦਵਾਈ ਲੈਣੀ ਆ, ਉਹਦੀ ਲੈਣੀ, ਉਹ ਮਰੀਜ਼ ਬੈਠਾ ਉਹਦੇ ਕੋਲ। ਤੇ ਜਾਣਾ ਕਿੰਨੇ ਆ? ਮੈਂ, ਮਾਨ ਤੇ ਮਾਨ ਸਿੰਘ ਨੇ। ਤੇ ਉਹ ਮੈਂ ਉੱਥੇ ਉਹ ਚਾਬੀ ਲਾ ਕੇ ਮੈਂ ਉੱਥੇ ਹੀ ਛੱਡਤੀ ਆ ਯਾਰ। ਯਾਰ ਚਾਬੀ ਇੱਥੇ ਹੀ ਲਾ ਦਿੱਤੀ ਤੇ ਸਟਾਰਟ ਲੈ ਦੱਸ, ਚਾਬੀ ਕੱਢਣੀ ਭੁੱਲ ਗਿਆ ਮੈਂ। ਨਾਲੇ ਔਨ ਵੀ ਸੀਗਾ। ਤੁਹਾਡੇ ਨਾਲ ਦੀ ਆ ਗਈ ਇੱਧਰ, ਮੋਬਾਈਲ ਮੋਬਿਲ ਵਾਲੇ ਵੀ ਆ ਗਏ, ਮੋਬਿਲ ਵਾਲੇ ਤੇ ਦੂਜੇ ਛਤਰੀਆਂ ਦੀ ਗੱਲ ਕਰ ਰਹੇ ਆ, ਮੋਬਿਲ ਵਾਲੇ ਵੀ ਆ ਗਏ।
ਇਹ ਕੂਪਨਾਂ ਤੇ ਲਿਖੀ ਹੋਈ ਲੱਗਦੀ।
ਸੁੱਤਾ ਪਿਆ ਸੀਗਾ।
ਤੂੰ ਉੱਠ ਗਿਆ ਆ? ਹੈਂ? ਸੁੱਤਾ ਹੋਇਆ ਸੀ ਪੁੱਤ ਤੂੰ?
ਹਾਂਜੀ, ਕਹੋ ਹਾਂਜੀ।
ਹਾਂਜੀ, ਉੱਠ ਗਿਆ।
ਕਹੋ।
ਅਮਨ ਕਿੱਥੇ ਆ?
ਨੱਕ ਕਰਨ।
ਅਮਨ ਕਿੱਥੇ ਆ?
ਓਏ ਅਮਨ। ਸਾਨੂੰ ਪਤਾ ਵੀ ਹੈਗਾ ਵਾ ਹਨਾ, ਮੀਂਹ ਪੈ ਰਿਹਾ ਵਾ, ਪਾਣੀ ਬਹੁਤ ਜ਼ਿਆਦਾ ਖੜ੍ਹਾ, ਫਿਰ ਵੀ ਆਹ ਦੋ ਬੰਦੇ ਦੇਖ ਲਓ, ਫਿਰ ਵੀ ਨਾਲ ਆਏ ਆ ਮਜ਼ੇ ਲੈਣ ਵਾਸਤੇ ਹਨਾ। ਕਿਹਦਾ ਕਿਹਦਾ ਦਿਲ ਕਰਦਾ ਏਦਾਂ ਚਲਾਉਣ ਦਾ ਨਾ ਬਾਈਕ? ਮੇਰਾ ਤਾਂ ਬੜਾ ਕਰਦਾ ਯਾਰ, ਮੈਂ ਤਾਂ ਹੀ ਆ ਗਿਆ, ਮੈਂ ਕਿਹਾ ਚਲੋ ਚੱਲਦੇ ਆ। ਤੇ ਫਿਲਹਾਲ ਪਵਾਉਣਾ ਸੀ ਆਪਾਂ ਮੋਟਰਸਾਈਕਲ 'ਚ ਤੇਲ, ਤੇਲ ਪੈ ਗਿਆ। ਹੁਣ ਚੱਲਦੇ ਆ। ਪਾਣੀ ਬਹੁਤ ਖੜ੍ਹਾ ਹੋਇਆ ਵਾ ਤੇ ਡਰਦੇ ਮਾਰੇ ਨਾ ਹੱਥ 'ਚ ਨਹੀਂ ਫੋਨ ਦੇ ਵਿੱਚ ਨਾ ਡਿੱਗ ਪਈਏ। ਤੇ ਯਾਰ 500 ਦਾ ਨੋਟ ਦਿੱਤਾ, 100 ਦਾ ਤੇਲ ਪਵਾਇਆ ਸੀਗਾ। ਪੈਟਰੋਲ ਪੰਪ ਵਾਲਿਆਂ ਕੋਲ ਪੈਸੇ ਨਹੀਂ ਹੈਗੇ ਵੀਰੇ ਯਾਰ, ਇਹਨਾਂ ਤੋਂ ਵੀ ਗਰੀਬ ਹੈਗਾ ਕੋਈ। ਐਨੇ ਪਾਣੀ ਦੇ ਵਿੱਚੋਂ ਨਿਕਲਣਾ। ਆਹ ਪਾਣੀ ਹੈਗਾ ਜ਼ਿਆਦਾ।
ਫਸੀ ਹੋਈ ਆ ਯਾਰ, ਦੇਖ ਹੈ ਤਾਂ ਮੋੜਨ ਵਾਲਾ ਕੰਮ ਆ ਕਿ ਨਹੀਂ?
ਉਹ ਕੋ ਚਲਾ ਗਿਆ ਵਿਚਾਰਾ। ਚਲੋ।
ਸਾਡਾ ਤਾਂ ਹੋ ਗਿਆ ਕੈਂਸਲ।
ਆਪਾਂ ਇੱਧਰੋਂ ਜਾਂਦੇ ਹਾਂ।
ਗੱਡੀ ਮੋੜ ਲਈ ਆਪਾਂ ਕਿ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਾਣੀ ਆ ਯਾਰ, ਲੋੜ ਹੀ ਨਹੀਂ ਹੈਗੀ, ਐਵੇਂ ਡੁੱਬ ਜਾਂਗੇ।
ਬਹੁਤ ਪਾਣੀ ਆ। ਦਵਾਈ ਲੈਣੀ ਸੀ।
ਕਿਆ ਬਾਤ, ਦਵਾਈ ਕਿੱਧਰੋਂ ਲੈਣੀ ਵੀਰੇ, ਪਾਣੀ ਬਹੁਤ ਜ਼ਿਆਦਾ ਹੈਗਾ। ਡਾਕਟਰ ਦੀ ਦੁਕਾਨ 'ਚ ਹੀ ਪਾਣੀ ਵੜ ਗਿਆ ਦੱਸੋ। ਹੁਣ ਚੱਲੇ ਆ ਵਾਪਸ ਘਰ ਨੂੰ, ਤੇਲ ਪਵਾ ਲਿਆ। ਲੋ ਜੀ, ਡਾਈਪਰ ਲੈਣ ਜਾਣਾ ਯਾਰ। ਮੈਂ ਕਿਹਾ ਨਾ ਹੁਣ ਤਾਂ ਪਾਣੀ ਘਟ ਗਿਆ, ਮੈਂ ਕਿਹਾ ਸਕੂਟਰ ਹੀ ਲੈ ਚੱਲਦੇ ਆ। ਤੇ ਸ਼ਾਪ ਖੁੱਲੀ ਹੋਈ ਆ, ਚੱਲ ਲੋਕਲ ਦੁਕਾਨ ਤੇ ਲੈਣੇ ਪੈਣੇ ਆ। ਮਾਈ ਗੋਡ, ਪਾਣੀ ਦੇਖੋ ਕਿੰਨਾ ਹੈਗਾ। ਆਹ ਦੁਕਾਨ ਤੋਂ ਪਹਿਲਾਂ ਲੈ ਲਈਏ ਡਾਈਪਰ। ਗੱਲ ਖੁੱਲਾ ਹੋਇਆ ਯਾਰ, ਇੱਥੋਂ ਮਿਲ ਜਾਣੇ ਆਪਾਂ ਨੂੰ। ਲਿਆ ਟੇਬਲ ਭੇਟੀ ਹੋਈ ਹੈ ਨਾ ਇੱਥੇ। ਲੋ ਜੀ, ਸੈਂਟਰ ਫਰੈਸ਼ ਲਈਏ। ਆਹ ਦੇ ਅੰਕਲ ਜੀ, ਚਾਰ ਪੰਜ, ਪੰਜ ਦੇ ਦਿਓ। ਲੋ ਜੀ, ਚਿੰਗਮ, ਚਾਰ ਪੰਜ ਚਿੰਗਮਾਂ ਵੀ ਆ ਗਈਆਂ। ਪਾ ਲੈਂਦੇ ਆਪਾਂ ਜੇਬ 'ਚ। ਲੋਕਾਂ ਦੇ ਅੰਦਰ ਵੀ ਪਾਣੀ, ਜਿੰਨਾ ਦੇ ਨੀਵੇਂ ਹੈਗੇ ਆ ਨਾ, ਉਹਨਾਂ ਦੇ ਅੰਦਰ ਵੀ ਪਾਣੀ ਵੜ ਗਿਆ ਯਾਰ। ਚਲੋ ਜੀ, ਸਕੂਟਰੀ ਲਾ ਦਈਏ ਆਪਾਂ ਫਟਾਫਟ। ਬਬਲ ਗਮ ਖਾਣਾ ਵਾ ਆਪਾਂ? ਬਬਲ ਗਮ ਖਾਣਾ? ਬਬਲ ਗਮ ਖਾਣਾ? ਬੱਬਲ ਗਮ। ਗੱਡੀ 'ਚ ਬੈਠਾ ਸੀ, ਮੈਂ ਕਿਹਾ ਚੱਲ ਗੱਡੀ 'ਚ ਬਹਿ ਕੇ ਵੀਡੀਓ ਐਡਿਟ ਕਰ ਲੈਂਦੇ ਆ। ਪਰ ਥੋੜੀ ਬਹੁਤੀ ਵੀਡੀਓ ਐਡਿਟ ਹੋਈ ਆ ਹਲੇ, ਬਾਕੀ ਜਿੰਨੀ ਕੁ ਹੋਈ ਹੋਗੀ ਉਨੀ ਕੁ ਦੇਖ ਲਿਓ, ਕਿ ਬਾਹਰ ਅੰਦਰ ਤਾਂ ਜਾ ਨਹੀਂ ਸਕਦੇ ਕਿਤੇ। ਬਾਕੀ ਬਲੌਗ ਨਾਲ ਅੱਗੇ ਵੀ ਬਣੇ ਰਹੋ। ਬਾਹਰ ਮੌਸਮ ਬਣਿਆ ਹੋਇਆ ਘੈਂਟ ਤੇ ਘਰੇ ਬਣ ਰਹੇ ਆ ਟੋਸਟ ਤੇ ਪਕੌੜੇ। ਇਹ ਆਪਣੇ ਫੇਵਰਟ ਫਰੈਂਚ ਫਰਾਈਜ਼, ਇਹ ਮੈਂ ਬਾਅਦ ਚੋਂ ਬਣਾਉਂਗਾ।
ਬੁਆ ਕਹਿੰਦੀ ਮੈਂ ਨਹੀਂ ਖਾਣੇ।
ਗਮ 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 ਨਿਆਰੇ ਵਾਲਾ।